ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਅੱਜ ਦੀ ਨਵੀਂ ਪੇਸ਼ਕਸ਼ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ ਹਾਜ਼ਰ ਹਾਂ ਨਵੀਂ ਗੌਸਿਪ ਦੇ ਨਾਲ। ਤਾਂ ਦੇਖਦੇ ਹਾਂ ਅੱਜ ਦੀ ਗੌਸਿਪ ਕੀ ਹੈ। ਦੋਸਤੋ, ਉੱਨੀ ਸੌ ਪਚੱਤਰ ਦਾ ਉਹ ਸਾਲ ਜਦੋਂ ਸਾਡੇ ਵਿੱਚੋਂ ਜ਼ਿਆਦਾਤਰ ਉਸ ਸਮੇਂ ਪੈਦਾ ਵੀ ਨਹੀਂ ਹੋਏ ਸੀ, ਪਰ ਇੱਕ ਚੀਜ਼ ਜੋ ਉਸ ਦੌਰ ਦੇ ਹਰ ਸਿਨੇਮਾ ਲਵਰ ਨੂੰ ਯਾਦ ਹੋਵੇਗੀ, ਫਿਲਮ ਦੀਵਾਰ। ਉਹ ਫਿਲਮ ਜਿਸ ਨੇ ਨਾ ਸਿਰਫ ਬਾਕਸ ਆਫਿਸ ਤੇ ਹਲਚਲ ਮਚਾ ਦਿੱਤੀ ਸੀ, ਸਗੋਂ ਸਾਰਿਆਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਵੀ ਬਣਾਈ ਸੀ। ਅਤੇ ਹੁਣ ਪੰਜਾਹ ਸਾਲਾਂ ਬਾਅਦ ਫਿਲਮ ਦੀਵਾਰ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ, ਪਰ ਇਸ ਵਾਰ ਚਰਚਾ ਫਿਲਮ ਦੀ ਨਹੀਂ ਸਗੋਂ ਇਸ ਦੀ ਟਿਕਟ ਦੀ ਹੋ ਰਹੀ ਹੈ। ਜੀ ਹਾਂ, ਦੀਵਾਰ ਦੀ ਉੱਨੀ ਸੌ ਪਚੱਤਰ ਦੀ ਇੱਕ ਟਿਕਟ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਇਸ ਦੇ ਵਿੱਚ ਇੱਕ ਦਿਲਚਸਪ ਕਹਾਣੀ ਵੀ ਛੁਪੀ ਹੋਈ ਹੈ। The angry young man AmitabhBachchan the role, Shashi Kapoor ਦੇ ਡਾਇਲੌਗ ਅਤੇ ਯਸ਼ ਚੋਪੜਾ ਦਾ ਸ਼ਾਨਦਾਰ ਡਾਇਰੈਕਸ਼ਨ ਫਿਲਮ ਨੇ ਅਜਿਹਾ ਬਾਕਸ ਆਫਿਸ ਤੇ ਕਮਾਲ ਕੀਤਾ ਕਿ ਹਰ ਗਲੀ ਮੁਹੱਲੇ ਦੇ ਵਿੱਚ ਲੋਕ ਕਹਿਣ ਲੱਗੇ, ਅੱਜ ਮੇਰੇ ਪਾਸ ਬੰਗਲਾ ਹੈ, ਕਾਰ ਹੈ, ਬੈਂਕ ਬੈਲੈਂਸ ਹੈ। ਡਾਇਲੋਗ ਦੀ ਗੂੰਜ ਹਰ ਕਿਤੇ ਸੁਣਾਈ ਦਿੱਤੀ ਸੀ। ਯਾਦ ਹੈ ਨਾ ਉਹ ਜਵਾਬ, ਤੁਹਾਰੇ ਪਾਸ ਕਿਆ ਹੈ? ਅੱਜ ਵੀ ਇਹ ਡਾਇਲੋਗ ਸਭ ਨੂੰ ਯਾਦ ਹੈ। ਤੇ ਅਮਿਤਾਭ ਬੱਚਨ ਦਾ ਜ਼ਬਰਦਸਤ ਸਟਾਈਲ, ਮੈਂ ਅੱਜ ਵੀ ਫੇਕੇ ਹੋਏ ਪੈਸੇ ਨਹੀਂ ਉਠਾਤਾ। ਫਿਲਮ ਦਾ ਬਜਟ ਸੀ ਲਗਭਗ ਇੱਕ ਪੁਆਇੰਟ ਤਿੰਨ ਕਰੋੜ ਰੁਪਏ, ਜੋ ਅੱਜ ਦੇ ਹਿਸਾਬ ਦੇ ਨਾਲ ਸੈਂਤੀ ਕਰੋੜ ਰੁਪਏ ਦੇ ਬਰਾਬਰ ਹਨ, ਅਤੇ ਕਮਾਈ ਉਸ ਸਮੇਂ ਸੱਤ ਪੁਆਇੰਟ ਪਚੱਤਰ ਕਰੋੜ ਰੁਪਏ, ਮਤਲਬ ਅੱਜ ਦੇ ਹਿਸਾਬ ਦੇ ਨਾਲ ਲਗਭਗ ਦੋ ਸੌ ਗਿਆਰਾਂ ਕਰੋੜ ਰੁਪਏ। ਹੁਣ ਸੋਚੋ ਕਿ ਫਿਲਮ ਦਾ ਕਿੰਨਾ ਕਰੇਜ਼ ਹੋਵੇਗਾ, ਸ਼ਾਇਦ ਝੁਕੇਗਾ ਨਹੀਂ ਪੁਸ਼ਪਾ ਵਰਗਾ। ਹੁਣ ਆਉਂਦੇ ਆ ਇਸ ਫਿਲਮ ਦੀ ਟਿਕਟ ਤੇ, ਜੋ ਸੋਸ਼ਲ ਮੀਡੀਆ ਦੇ ਉੱਤੇ ਇੰਨੇ ਸਾਲਾਂ ਬਾਅਦ, ਪੰਜਾਹ ਸਾਲਾਂ ਬਾਅਦ ਫਿਰ ਤੋਂ ਵਾਇਰਲ ਹੋ ਰਹੀ ਹੈ। ਖੈਰ, ਇਹ ਕੋਈ ਆਮ ਟਿਕਟ ਨਹੀਂ ਹੈ। ਸ਼ੋਅ ਦੀ ਡੇਟ ਇੱਕ ਮਈ ਉੱਨੀ ਸੌ ਪਚੱਤਰ, ਵੀਰਵਾਰ, ਦੁਪਹਿਰ ਤਿੰਨ ਵਜੇ ਦਾ ਟਾਈਮ ਅਤੇ location Galaxy air conditioned cinema hall ਦੀ। ਅਤੇ ਸਭ ਤੋਂ ਖਾਸ ਗੱਲ, ਇਹ ਟਿਕਟ ਬਾਲਕਨੀ ਸੀਟ ਦੀ ਹੈ, ਜਿਸ ਤੇ ਜੀ ਟੂ ਲਿਖਿਆ ਹੋਇਆ, ਮਤਲਬ ਰੋ ਅਤੇ ਸੀਟ ਨੰਬਰ। ਅਤੇ ਹੁਣ ਇੱਕ ਮਜ਼ੇਦਾਰ ਹਿੱਸਾ ਸ਼ੇਅਰ ਕਰਦੇ ਹਾਂ। ਇਸ ਟਿਕਟ ਦੀ ਕੀਮਤ ਮਹਿਜ਼ ਤਿੰਨ ਰੁਪਏ। ਜੀ ਹਾਂ, ਉਸ ਦੌਰ ਦਾ ਸਟਾਰਡਮ ਤੁਸੀਂ ਸਿਰਫ ਤਿੰਨ ਰੁਪਏ ਦੇ ਵਿੱਚ ਖਰੀਦ ਸਕਦੇ ਸੀ। ਅਤੇ ਟਿਕਟ ਤੇ ਕੀ ਲਿਖਿਆ ਹੋਇਆ? ਖੱਬੇ ਪਾਸੇ ਅਮਿਤਾਭ ਬੱਚਨ ਦੀ ਫੋਟੋ, ਫਿਲਮ ਦੀਵਾਰ ਦਾ ਨਾਂ ਅਤੇ ਬਾਕੀ ਸਿਤਾਰਿਆਂ ਦੇ ਨਾਂ ਵੀ ਲਿਖੇ ਹੋਏ ਨੇ। ਮਤਲਬ ਉਸ ਸਮੇਂ ਵੀ ਸਿਨੇਮਾ ਲਈ ਅਜਿਹਾ ਕਰੇਜ਼ ਸੀ ਕਿ ਟਿਕਟ ਆਪੇ ਹੀ ਇੱਕ ਯਾਦਗਾਰ ਬਣ ਜਾਂਦੀ ਸੀ। ਤਿੰਨ ਰੁਪਏ ਦੀ ਟਿਕਟ ਦੇ ਵਿੱਚ ਸਿਰਫ ਐਂਟਰਟੇਨਮੈਂਟ ਹੀ ਨਹੀਂ ਸਗੋਂ ਯਾਦਾਂ ਵੀ ਪੈਕ ਹੋ ਕੇ ਆਉਂਦੀਆਂ ਸੀ। ਅਤੇ ਹੁਣ ਇੰਨੇ ਸਾਲਾਂ ਬਾਅਦ ਇਹ ਟਿਕਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ, ਜਿਸ ਨਾਲ ਲੋਕਾਂ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਨੇ। ਇਸ ਨੂੰ ਦੇਖ ਕੇ ਲੋਕ ਕਹਿ ਰਹੇ ਨੇ ਕਿ ਸਿਨੇਮਾ ਤੇ ਇਸ ਦੀਆਂ ਯਾਦਾਂ ਕਦੇ ਵੀ ਪੁਰਾਣੀਆਂ ਨਹੀਂ ਹੁੰਦੀਆਂ, ਭਾਵੇਂ ਉਹ ਉੱਨੀ ਸੌ ਪਚੱਤਰ ਦੀ ਦੀਵਾਰ ਹੋਵੇ ਜਾਂ ਫਿਰ ਹੋਵੇ ਦੋ ਹਜ਼ਾਰ ਪੱਚੀ ਦੀ ਕੋਈ ਵੀ ਬਲੋਕਬਸਟਰ ਫਿਲਮ। ਸੋ ਦੋਸਤੋ, ਦੀਵਾਰ ਦੀ ਇਸ ਟਿਕਟ ਇਹ ਟਿਕਟ ਸਾਨੂੰ ਪੰਜਾਹ ਸਾਲ ਪਿੱਛੇ ਲੈ ਗਈ ਅਤੇ ਸਾਨੂੰ ਉਸ ਦੌਰ ਦੀ ਝਲਕ ਵੀ ਦੇ ਦਿੱਤੀ।
ਜਦੋਂ ਜਿਸ ਦੌਰ ਦੇ ਵਿੱਚ ਸਿਨੇਮਾ ਪ੍ਰੇਮੀ ਤਿੰਨ ਰੁਪਏ ਦੇ ਵਿੱਚ ਐਂਟਰਟੇਨਮੈਂਟ ਅਤੇ ਇਮੋਸ਼ਨ ਖਰੀਦ ਲੈਂਦੇ ਸੀ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਕੋਈ ਫਿਲਮ ਦੇਖਣ ਜਾਓ ਤਾਂ ਉਸਦੀ ਟਿਕਟ ਨੂੰ ਸੰਭਾਲ ਕੇ ਰੱਖਿਓ, ਭਈ ਕੌਣ ਜਾਣਦਾ ਹੈ ਕਿ ਪੰਜਾਹ ਸਾਲਾਂ ਬਾਅਦ ਉਹ ਵਾਇਰਲ ਹੋ ਜਾਵੇ। ਅੱਜ ਦੇ ਲਈ ਇੰਨਾ ਹੀ। ਚਲੋ ਦੋਸਤੋ, ਪਰ ਜਾਣ ਤੋਂ ਪਹਿਲਾਂ ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਤੁਹਾਡੇ ਕੋਲ ਫਿਲਮ ਦੀ ਸਭ ਤੋਂ ਕਿਹੜੀ ਪੁਰਾਣੀ ਯਾਦ ਹੈ।